ਹੁਣ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਆਪਾਂ ਨੂੰ ਪਤਾ ਹੀ ਆ ਵੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਸਾਂਝੇ ਸਾਂਝੇ ਕਈ ਮੀਟਿੰਗਾਂ ਹੋਈਆਂ ਪਹਿਲਾਂ। ਦੀਵਾਲੀ ਤੋਂ ਪਹਿਲਾਂ ਚਾਰ ਪਰਸੈਂਟ ਸਾਨੂੰ ਡੀਏ ਦਿੱਤਾ, ਸਾਨੂੰ ਪਤਾ ਹੀ ਨਾ ਆਪਣਾ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਤੁਹਾਡਾ ਸਾਰੀਆਂ ਮਸਲੇ ਹੱਲ ਹੱਲ ਕਰੂੰਗਾ। ਹੁਣ ਉਹ ਸੁਖਬੀਰ ਬਾਦਲ ਵਿਰੁੱਧ ਬੋਲੀ ਜਾਂਦਾ, ਚੁਟਕਲੇ ਸੁਣਾਈ ਜਾਂਦਾ, ਆਪਣੇ ਆਪ ਦਾ ਉਹਨੂੰ ਪਤਾ ਨਹੀਂ ਹੈ। ਜਿਹੜਾ ਮੁੱਖ ਮੰਤਰੀ ਇੱਕ ਦੇਖੋ ਸੌਖੀ ਗੱਲ ਆ, ਅੱਖੀ ਦੇਖੀ ਮਿਲਾ ਵੀ ਅੱਗੇ ਆਪਾਂ ਸੀਐਮ ਦਾ ਬਹੁਤ ਹੁਣ ਦੇਖਿਆ ਵਿਆਹਾਂ ਦੇ, ਮੈਂ ਬਹੁਤ ਦੇਖਿਆ ਵੀ ਆਪਾਂ ਅੱਜ ਕਹਿੰਦੇ ਵੀ ਚੰਡੀਗੜ੍ਹ ਨੂੰ ਬਚਾਓ, ਬਚਾਉਣਾ ਬਹੁਤ ਜ਼ਰੂਰੀ ਆ। ਜੋ ਪੰਜਾਬ ਦਾ ਪੀਐਸਪੀਸੀਐਲ ਨੇ ਜੋ ਸਾਡੇ ਮੁਲਾਜ਼ਮ ਡਿਊਟੀਆਂ ਲਾਈਆਂ ਸੀ, ਉਹਦੀ ਨਿਖੇਧੀ ਏਦਾਂ ਹੀ ਰੱਜ ਕੇ, ਪਰ ਅੱਜ ਪੰਜਾਬ ਦੇ ਵੀ ਹਾਲਾਤ ਬਹੁਤ ਮਾੜੇ ਆ। ਜੇਕਰ ਬਾਈ ਦੀ ਵੇ ਚੰਡੀਗੜ੍ਹ ਦਾ ਬਿਜਲੀ ਵਿਭਾਗ ਪ੍ਰਾਈਵੇਟ ਹੋ ਜਾਂਦਾ ਤਾਂ ਪੰਜਾਬ ਦੀ ਤਿਆਰੀ ਫੇਲ ਹੋਈ ਆ, ਕਿਉਂਕਿ ਅੱਸੀ ਪਰਸੈਂਟ ਪਹਿਲਾਂ ਤਿਆਰੀ ਹੋ ਚੁੱਕੀ ਆ, ਫਿਰ ਮੁੜ ਕੇ ਐਲਾਨ ਹੀ ਕਰਨਾ ਇਹਨਾਂ ਨੇ। ਹਾਲਾਤ ਇਹੋ ਜਿਹੇ ਆ ਕਿ ਅੱਜ ਆਪਾਂ ਦੇਖਦੇ ਹਾਂ ਵੀ ਪੰਜਾਬ ਦੇ ਹਾਲਾਤ ਕਿਉਂ ਬਣੇ। ਇਹ ਇਹ ਤਾਂ ਸਾਡੇ ਕਰਜ਼ੇ ਦੀ ਬਣਤੇ ਉਹਨਾਂ ਨੇ। ਜਿਹੜੇ ਦੋ ਹਜ਼ਾਰ ਚਾਰ ਤੋਂ ਪਹਿਲਾਂ ਭਰਤੀ ਆ, ਉਹਨਾਂ ਨੂੰ ਪੈਨਸ਼ਨ ਲਾਗੂ ਆ। ਜਿਹੜੇ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਆ, ਉਹਨਾਂ ਨੂੰ ਪੈਨਸ਼ਨ ਹੈ ਨਹੀਂ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਪਹਿਲਾਂ ਛੇਵਾਂ ਵੀ ਲਾਗੂ ਆ ਤੇ ਉਸ ਤੋਂ ਬਾਅਦ ਸੱਤਵਾਂ ਪੇ ਕਮਿਸ਼ਨ ਲਾਗੂ ਆ। ਹੁਣ ਜਿਹੜੇ ਆਉਣ ਵਾਲੇ ਹਾਲਾਤ ਆ, ਜੋ ਕੇਂਦਰ ਸਰਕਾਰ ਆ, ਅੱਠਵੇਂ ਪੇ ਕਮਿਸ਼ਨ ਦੇ ਸੰਬੰਧੀ ਕੋਈ ਸਥਿਤੀ ਨਹੀਂ ਹੈਗੀ ਉਹ ਲਾਗੂ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ। ਬਿਲਕੁਲ ਉਹ ਜੋ ਮੰਤਰੀ ਨੇ ਜਵਾਬ ਦਿੱਤਾ ਵੀ ਅੱਠਵੇਂ ਜੋ ਛੇਵਾਂ ਅੱਠਵਾਂ ਪੇ ਕਮਿਸ਼ਨ ਆ ਵੀ ਉਹ ਅਸੀਂ ਲਾਗੂ ਕਰਨ ਦੀ ਕੋਈ ਤਿਆਰੀ ਨਹੀਂ ਹੋਈ। ਹਾਲਾਂਕਿ ਅਗਲੇ ਸਾਲ ਜਨਵਰੀ ਛੱਬੀ ਨੂੰ ਡਿਊ ਆ ਉਹ ਜਿਹੜਾ ਅੱਠਵਾਂ ਪੇ ਕਮਿਸ਼ਨ ਕੇਂਦਰ ਸਰਕਾਰ ਗੱਲ ਆ ਵੀ ਜੇ ਹਾਲਾਤ ਇਹੀ ਰਹੇ ਆਪਣੇ ਪੰਜਾਬ ਦੇ ਤੇ ਸਾਨੂੰ ਵੀ ਸੱਤਵਾਂ ਪੇ ਕਮਿਸ਼ਨ ਕਿੱਥੋਂ ਮਿਲਣਾ? ਹੁਣ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਆਪਾਂ ਨੂੰ ਪਤਾ ਹੀ ਆ ਵੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਸਾਂਝੇ ਸਾਂਝੇ ਕਈ ਮੀਟਿੰਗਾਂ ਹੋਈਆਂ ਪਹਿਲਾਂ। ਦੀਵਾਲੀ ਤੋਂ ਪਹਿਲਾਂ ਚਾਰ ਪਰਸੈਂਟ ਸਾਨੂੰ ਡੀਏ ਦਿੱਤਾ, ਸਾਨੂੰ ਪਤਾ ਹੀ ਨਾ ਆਪਣਾ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਤੁਹਾਡਾ ਸਾਰੀਆਂ ਮਸਲੇ ਹੱਲ ਹੱਲ ਕਰੂੰਗਾ। ਹੁਣ ਉਹ ਸੁਖਬੀਰ ਬਾਦਲ ਵਿਰੁੱਧ ਬੋਲੀ ਜਾਂਦਾ, ਚੁਟਕਲੇ ਸੁਣਾਈ ਜਾਂਦਾ, ਆਪਣੇ ਆਪ ਦਾ ਉਹਨੂੰ ਪਤਾ ਨਹੀਂ ਹੈ। ਜਿਹੜਾ ਮੁੱਖ ਸਾਨੂੰ ਦੋ ਹਜ਼ਾਰ ਸੋਲਾਂ ਤੋਂ ਪੇਸ਼ ਏਰੀਆ ਦਿੱਤਾ ਜਾਵੇ, ਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਨੱਤੀ ਗਿਆਰਾਂ ਨੂੰ ਜੋ ਕਿ ਪੰਜਾਬ ਸਰਕਾਰ ਦਾ ਨੁਮਾਇੰਦਾ ਵੀਡੀਓ ਕਾਨਫਰੰਸ ਦੱਸਿਆ ਕਿ ਸਾਨੂੰ ਕੁਝ ਸਮਾਂ ਹੋਰ ਦਿੱਤਾ ਜਾਵੇ। ਉਸ ਤੋਂ ਬਾਅਦ ਚਾਰ ਬਾਰਾਂ ਨੂੰ ਦੁਬਾਰਾ ਫੇਰ ਪੰਜਾਬ ਹਰਿਆਣਾ ਹਾਈ ਕੋਰਟ ਦੀ ਜੋ ਤਰੀਕ ਸੀ, ਉੱਥੇ ਪੰਜਾਬ ਸਰਕਾਰ ਦਾ ਨੁਮਾਇੰਦਾ ਹਾਜ਼ਰ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਉਨੱਤੀ ਤੀਹ ਤੱਕ ਏਰੀਆ ਦੇ ਸਕਦੇ ਹਾਂ, ਸਾਨੂੰ ਕੁਝ ਸਮਾਂ ਹੋਰ ਦਿੱਤਾ ਜਾਵੇ। ਹੁਣ ਆਉਣ ਵਾਲੀ ਅਠਾਰਾਂ ਦਸੰਬਰ ਨੂੰ ਜੋ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਤਰੀਕ ਆ, ਪਰ ਆਪਾਂ ਦੇਖਦੇ ਹਾਂ ਚਾਹੇ ਪੰਜਾਬ ਹਰਿਆਣਾ ਹਾਈ ਕੋਰਟ ਵੀ ਹੋਵੇ, ਪਰ ਪੰਜਾਬ ਦਾ ਏਰੀਆ ਦੇਣ ਸੰਬੰਧੀ ਪੰਜਾਬ ਸਰਕਾਰ ਕੋਈ ਸੋਚ ਨਹੀਂ ਰਹੀ। ਪਰ ਮੁੱਖ ਮੰਤਰੀ ਭਗਵੰਤ ਮਾਨ ਬੜੇ ਟਾਹਰੇ ਮਾਰਦਾ ਵੀ ਅਸੀਂ ਆਹ ਕਰਤਾ, ਸਾਡਾ ਖਜ਼ਾਨਾ ਭਰਿਆ ਹੋਇਆ। ਮੁਲਾਜ਼ਮਾਂ ਵੱਲੋਂ ਰਾਮ।
ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।